ਕਿ ਜ਼ਬਾਨ ਨਾਲ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਗਿਆ। ਕਾਲੇ ਰੰਗ ਦਾ ਦੱਸਣ ਡਏ ਆ, ਪੱਠੇ ਪਾਉਣੇ ਵਾਲਾ ਦੱਸਣ ਡਏ ਆ, ਕਦੀ ਉਹ ਬਰਾਦਰੀ ਦਾ ਨਾਂ ਘਰੋੜ ਘਰੋੜ ਕੇ ਲੈਂਦੇ ਆ, ਮਜ਼੍ਹਬੀ ਸਿੱਖ ਭਾਈਚਾਰਾ। ਵੀ ਆਪਾਂ ਕੋਈ ਕਲਾਕਾਰ ਥੋੜ੍ਹੇ ਆ ਜੀ, ਅਸੀਂ ਕੋਈ ਧਰਮਿੰਦਰ ਥੋੜ੍ਹੇ ਆ, ਬੰਬੇ ਦੇ ਥੀਏਟਰ ਦੇ ਵਿੱਚ ਬੈਠੇ ਆ। ਲੋਕੀ ਆ, ਲੋਕ ਸੇਵਕ ਆ, ਪਿਆਰ ਮੁਹੱਬਤ ਦੀਆਂ ਗੱਲਾਂ ਨੇ। ਅਸੀਂ ਕਿਸੇ ਜਾਤ ਨੂੰ ਕਿਉਂ ਇਦਾਂ, ਉਹਨਾਂ ਦੇ ਜਾਤਾਂ 'ਚ ਪੈਦਾ ਹੋਏ ਆਗੂ ਔਰ ਇੰਨੇ ਵਿਦਵਾਨ ਆਗੂਆਂ ਬਾਰੇ ਆਪਾਂ ਕਿਉਂ ਗਲਤ ਬੋਲਣਾ ਜੀ? ਤੇ ਰਿਟਰਨਿੰਗ ਅਫਸਰ ਦਾ ਜਿਹੜਾ ਰਿਪੋਰਟ ਸੀ, ਇਹ ਸਾਰੀ ਅਸੀਂ ਅਨਸੈਟੀਸਫੈਕਟਰੀ ਲਿਖੀ ਆ।
ਹਾਂ, ਤੁਸੀਂ ਅਸੰਤੁਸ਼ਟੀ ਜਤਾਈ।
ਔਰ ਇਹਦੇ ਇਹਦੇ 'ਚ ਕੀ ਕਾਰਵਾਈ ਕੀਤੀ, ਕਿਉਂ ਨਹੀਂ ਕੀਤੀ? ਕਿ ਜੇ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਚੋਣ ਕਮਿਸ਼ਨ ਵੱਲੋਂ ਗੁਜਰਾਤ ਵਿਧਾਨ ਸਭਾ ਦੀਆਂ ਚੋਣਾਂ ਦੌਰਾਨ ਤੜੀ ਪਾਰ ਕੀਤਾ ਜਾ ਸਕਦਾ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜ਼ਿਲ੍ਹਾ ਤਰਨਤਾਰਨ ਤੋਂ ਹੀ, ਵਿਧਾਨ ਸਭਾ ਤਰਨਤਾਰਨ ਤੋਂ ਹੀ ਰੈਲੀਆਂ ਕਰਨ ਤੋਂ, ਭਾਸ਼ਣ ਕਰਨ ਤੋਂ, ਤਾਲਮੇਲ ਕਰਨ ਤੋਂ, ਸਮਾਜਿਕ ਗਤੀਵਿਧੀਆਂ ਲਈ, ਰਾਜਨੀਤਿਕ ਗਤੀਵਿਧੀਆਂ ਲਈ ਔਰ ਆਰਥਿਕ ਗਤੀਵਿਧੀਆਂ ਲਈ ਹਰ ਤਰ੍ਹਾਂ ਨਾਲ ਤੜੀ ਪਾਰ ਤੜੀ ਪਾਰ ਕਿਉਂ ਨਹੀਂ ਕੀਤਾ ਗਿਆ ਜ਼ਿਲ੍ਹੇ 'ਚ? ਇਹ ਅਸੀਂ ਸਵਾਲ ਜਿਹੜਾ ਆ ਮਾਨਯੋਗ ਚੋਣ ਕਮਿਸ਼ਨ ਤੋਂ ਅਸੀਂ ਇਹ ਰੇਜ਼ ਕੀਤਾ ਹੈ। ਕਿਰਪਾ ਕਰਕੇ ਸਾਨੂੰ ਦੱਸਿਆ ਜਾਵੇ ਕਿ ਤੁਹਾਡੀ ਰੂਲ ਬੁੱਕ ਕਿਆ ਕਹਿੰਦੀ ਆ।